ਮੇਰਾ ਨਾਮ ਲੇਖ ਸਿੰਘ ਹੈ, ਮਤ ਮਰੰਗ ਦਾ ਰਹਿਣ ਵਾਲਾ ਜੀ। ਤੇ ਸਾਡਾ ਵੇਖੋ ਜੀ, ਇਹ ਨੁਕਸਾਨ ਆ ਬਹੁਤ ਹੋ ਗਿਆ ਹੈ। ਸਾਰਾ ਝੋਨਾ ਝੋਨਾ ਡੁੱਬਿਆ ਖਲਿਆ ਹੈ ਤੇ ਇੱਥੇ ਅੱਠ ਅੱਠ ਫੁੱਟ ਪਾਣੀ ਹੈ ਤੇ ਸਾਨੂੰ ਤਾਂ ਕੋਈ ਉਮੀਦ ਨਹੀਂ ਇੱਥੇ ਵੀ ਕਣਕ ਦੀ ਬੀਜੀਵਣ ਦੀ ਵੀ। ਇੱਥੇ ਜੀ ਸਾਡੇ ਲਗਭਗ ਤਾਏ ਚਾਚਿਆਂ ਦੀ ਬਣ ਜਾਂਦੀ ਹੈ ਚਾਲੀ ਪੰਜਾਹ ਕਿੱਲਾ ਜੀ। ਪਾਣੀ ਇੱਥੇ ਕਿਧਰੇ ਅੱਠ ਅੱਠ ਫੁੱਟ ਖੜਾ ਹੈ, ਕਿਧਰੇ ਸੱਤ ਫੁੱਟ ਖੜਾ ਹੈ। ਇੱਥੇ ਪਾਸੇ ਤਾਂ ਲਗਭਗ ਇੱਥੇ ਸੌ ਕਿੱਲੇ ਦੇ ਲਗਭਗ ਖੜਾ ਹੈ ਜੀ। ਇਹ- ਇਸ ਤੋਂ ਬਾਅਦ ਸਾਰੇ ਪਿੰਡਾਂ 'ਚ ਇਵੇਂ ਪਾਣੀ ਖੜਾ ਹੈ ਜੀ। ਸਾਨੂੰ ਉਮੀਦ ਨਜ਼ਰ ਨਹੀਂ ਆ ਰਹੀ ਜੀ ਵੀ ਇਸ ਤਰ੍ਹਾਂ ਵੀ ਸਾਡੀ ਕਣਕ ਵੀ ਨਹੀਂ ਬੀਜਣੀ। ਹਾਂਜੀ, ਕਿਉਂ ਅੱਠ ਅੱਠ ਫੁੱਟ ਪਾਣੀ ਖੜਾ ਹੈ ਤੇ ਇਹਦੇ ਵਿੱਚ ਮੁਸ਼ਕਲ ਹੈ ਕਣਕ ਤਾਂ।
ਕਣਕ ਵੀ ਔਖੀ ਹੋ।
ਹਾਂਜੀ, ਕਣਕ ਵੀ ਔਖੀ ਹੋ ਜੀ, ਖਾਣ ਨੂੰ ਵੀ ਔਖਾ ਕੰਮ ਹੋ ਜਾਂਦਾ ਸਾਡਾ ਤਾਂ, ਕਿਉਂ ਦਿਹਾੜੀ ਦੱਪੇ ਦਾ ਵੀ ਸਾਡਾ ਕੰਮ ਬੰਦ ਹੋਇਆ ਪਿਆ ਹੈ। ਤੇ ਸਾਨੂੰ ਤਾਂ ਇਹ ਹੈਗੀ ਹੈ ਉਮੀਦ ਸਰਕਾਰ ਨੂੰ ਵੀ ਸਾਡਾ ਜਾਂ ਤਾਂ ਪਾਣੀ ਕੱਢਿਆ ਜਾਵੇ ਤੇ ਜਾਂ ਇਹਦਾ ਫਿਰ ਡਬਲ ਮੁਆਵਜ਼ਾ ਦਿੱਤਾ ਜਾਵੇ। ਹਾਂਜੀ, ਦੋ ਸਾਲਾਂ ਦਾ ਜੀ। ਕੁਛ ਮਿਲ ਰਿਹਾ ਹੈ, ਕਿਵੇਂ ਸਹਾਇਤਾ ਲਿਆਂਦੇ ਨੇ ਕੋਈ ਪੈਸਾ ਪਾ ਲੈ ਕੇ, ਉਹ ਸਾਡੇ ਘਰ ਵਿੱਚ ਕਮ ਸੇ ਕਮ ਅੱਠ ਦਸ ਘਰ ਤੇ ਸਾਨੂੰ ਵੀ ਛੱਡ ਜਾਂਦੇ ਨੇ। ਉਹ ਜੀ ਪਾਰਟੀ ਬਾਜ਼ੀਆਂ ਨੇ, ਅ- ਉਹਨਾਂ ਨਾਲ ਨਹੀਂ, ਪਿੰਡ ਵਾਲਿਆਂ ਨਾਲ। ਉਥੋਂ ਆਦੇ ਦੇ ਘਰਾਂ ਚੋਂ ਵੰਡਾ ਕੇ ਤੇ ਵਾਪਸ ਲੈ ਜਾਂਦੇ ਨੇ। ਅੱਗੇ ਇੱਕ ਦਿਨ ਆਏ ਸੀ ਬਠਿੰਡੇ ਤੋਂ, ਉਹਨਾਂ ਵੀ ਆਪਣੇ ਘਰਾਂ ਵਿੱਚ ਕੋਈ ਨਹੀਂ ਲਿਆਂਦਾ, ਆਪ ਆਪਦੇ ਘਰਾਂ 'ਚ ਵੰਡ ਕੇ, ਕਿਵੇਂ ਦਸ ਦਸ ਹਜ਼ਾਰ ਆਇਆ ਨੇ, ਆਪਦੇ ਘਰਾਂ 'ਚ ਵੰਡ ਕੇ ਤੇ ਵਾਪਸ ਕਰ ਲਗਏ ਨੇ। ਚਲੋ ਜੀ, ਹੁਣ ਨਹੀਂ ਇੱਧਰ ਆਣੇ, ਸਾਨੂੰ ਨਹੀਂ ਮਦਦ ਮਿਲੀ ਜੀ। ਹੋਰ ਸਾਨੂੰ ਕੋਈ ਰਾਸ਼ਨ ਰੋਸ਼ਨ ਕਿਹੜੇ ਸਹਾਇਤਾ ਵਾਲੇ ਦੇ ਜਾਂਦੇ ਨੇ, ਕੋਈ ਆਟਾ ਵਗੈਰਾ, ਕੋਈ ਦਾਲ ਵਗੈਰਾ। ਅਸੀਂ ਤੇ ਇਹ ਮੰਗ ਕਰਨੇ ਜੀ, ਸਾਡੇ ਇਹ ਸਾਨੂੰ ਮੁਆਵਜ਼ਾ ਦਿੱਤਾ ਜੇ ਡਬਲ, ਕਿਉਂ ਇੱਕ ਇੱਕ ਵਾਰੀ ਤਾਂ ਦੇਵਣ ਦੇਵੇ ਦੀ ਸਰਕਾਰ, ਤੇ ਸਾਡੀ ਇਹ ਮੰਗ ਹੈ ਵੀ ਸਾਨੂੰ ਡਬਲ ਮੁਆਵਜ਼ਾ ਦਿੱਤਾ ਜਾਵੇ, ਵੀਹ ਵੀਹ ਹਜ਼ਾਰ ਦੋ ਵਾਰ ਦਿੱਤਾ ਜਾਵੇ। ਗੱਲ ਹੋਈ ਸੀ, ਉਹ ਕਹਿੰਦਾ ਵੀ ਵੀਹ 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 ਹਜ਼ਾਰ ਦੇਵਾਂਗੇ। ਤੇ ਬਾਕੀ ਅਸੀਂ ਵੀ ਉਹਨੂੰ ਕਿਹਾ ਸੀ ਵੀ ਪਾਣੀ ਦਾ ਕੋਈ ਪ੍ਰਬੰਧ, ਉਹ ਕਹਿੰਦਾ ਵੀ ਪਾਣੀ ਥੋੜਾ ਜਿਹਾ ਘੱਟ ਲਵੇ, ਜੇ ਹਿਸਾਬ ਲੱਗਾ ਤਾਂ ਲਾ ਦੇਵਾਂਗੇ ਪਾਣੀ ਤੁਹਾਡੇ ਦਾ, ਨਹੀਂ ਤਾਂ ਫਿਰ ਅਸੀਂ ਕਿ ਜਨਾਬ ਇਹਦਾ ਪਾਣੀ ਕਿਹੜੇ ਪਾਸੇ ਨਿਕਾਸ ਕਰਾਂਗੇ? ਨਿਕਾਸ ਹੋ ਨਹੀਂ ਸਕਦਾ, ਕਿਉਂ ਕਿਹੜੀ ਨਦੀ ਹੈ, ਨਦੀ ਤੋਂ ਦੋ ਕਿਲੋਮੀਟਰ ਦੂਰ ਹੈ। ਉਹਨਾਂ ਤੇ ਜੇ ਇੰਨੀ ਗੱਲ ਕੀਤੀ ਵੀ ਅਸੀਂ ਇੱਕ ਇੱਕ ਵਾਰੀ ਮੁਆਵਜ਼ਾ ਦੇ ਸਕਨੇ। ਉਹ ਜੀ ਜੇ ਸਰਕਾਰ ਮਦਦ ਕਰੇ ਕੁਛ ਤੇ ਫਿਰ ਤਾਂ ਗੁਜ਼ਾਰਾ ਚੱਲ ਸਕਦਾ ਹੈ ਵੀ ਆਦਾ ਦੇ ਜਾਣ ਕੋਈ ਪੰਜ ਪੁੱਜੇ, ਦਸ ਪੁੱਜੇ, ਕਿਵੇਂ ਕਰ ਹੈਗੇ, ਕਿਵੇਂ ਉਹਨੇ ਅਸੀਂ ਨੌ ਅੱਠ ਦਸ ਕਰ ਹੈਗੇ, ਸਾਨੂੰ ਇੱਕ ਰੁਪਈਆ ਨਹੀਂ ਮਿਲਾ। ਕੋਈ ਕਣਕ ਦਾ ਪ੍ਰਬੰਧ ਕੋਈ ਕੀਤਾ ਜਾਵੇ।
ਸਾਡੇ ਕੁੜਮ ਨੇ, ਇਹਨਾਂ ਦੀ ਫਸਲਾਂ ਡੁੱਬ ਚੁੱਕੀਆਂ ਨੇ। ਇਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਕੋਈ ਆਉਣ ਦਾ ਸਮਾਨ ਮਾੜਾ ਮੋਟਾ ਮਿਲਦਾ ਹੈ ਤੇ ਦੂਸਰਾ ਜਿਹੜੇ ਦਸ ਦਸ ਹਜ਼ਾਰ ਰੁਪਈਆ ਆਉਂਦਾ ਹੈ, ਪਿੰਡ 'ਚ ਦਸ ਘਰ ਇਹਨਾਂ ਨੂੰ ਛੱਡ ਕੇ ਚਲੇ ਜਾਂਦੇ ਨੇ।
ਠੀਕ ਹੈ, ਤੇ ਦੂਸਰਿਆਂ ਨੂੰ ਸਭ ਨੂੰ ਰਾਸ਼ਨ ਹੀ ਮਿਲ ਰਿਹਾ ਹੈ। ਨਵਾਂ ਸਿਰ ਇਹਨਾਂ ਨੂੰ ਮਾੜਾ ਮੋਟਾ ਮਿਲਦਾ ਹੈ, ਕਹਿੰਦੇ ਨੇ ਦਸ ਘਰ ਏ ਟਾਲੇ ਗਏ। ਪੈਸਾ ਆਇਆ ਦਸ ਦਸ ਹਜ਼ਾਰ, ਆਪੋ ਥਾਂ ਕੁੰਜਲ ਗਏ ਕਰਿੰਦੇ। ਹਾਂ, ਇਹਨਾਂ ਨੂੰ ਨਹੀਂ ਮਿਲਿਆ ਦਸ ਘਰਾਂ ਨੂੰ। ਪਾਣੀ ਘਟਾਇਆ ਜਾਵੇ ਤੇ ਕਣਕ ਬੀਜੀ ਜਾਏਗੀ, ਜੇ ਨਾ ਘਟਾਇਆ ਜਾਵੇ ਤੇ ਮੁੜ ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਮਿਲਣਾ ਚਾਹੀਦਾ, ਡਬਲ ਮੁਆਵਜ਼ਾ ਮਿਲੇ ਜਾਂ ਪਾਣੀ ਤੋੜਵੰਦ ਕਢਾਇਆ ਜਾਵੇ, ਕਣਕ ਦੀ ਫਸਲ ਗੱਡੀ ਜਾਵੇਗੀ। ਜੇ ਨਹੀਂ ਤਾਂ ਮੁੜ ਫਸਲ ਕਦੇ ਨਾ ਇਹਨਾਂ ਦੀ ਗੱਡੀਣੀ, ਸਾਲ ਪਾਰ ਇਹਨਾਂ ਦਾਣਾ ਪੱਕਾ ਇੱਥੋਂ ਹੀ ਖਾਣਾ ਹੈ। ਮਦਦ ਇਹ ਕਰੇ ਵੀ ਇਹਨਾਂ ਨੂੰ ਮੁਆਵਜ਼ਾ ਮਿਲ ਜਾਏ ਵੱਧ ਤੋਂ ਵੱਧ, ਕਣਕ ਦਾ ਪ੍ਰਬੰਧ ਕੀਤਾ ਜਾਵੇ ਇਹਨਾਂ ਨੂੰ। ਦਸ ਪਰਿਵਾਰ ਹੈਗੇ ਨੇ ਲੱਖੂ ਸਿੰਘ ਵਾਰੀ, ਤੇ ਇਹਨਾਂ ਨੂੰ ਨਹੀਂ ਮਿਲਿਆ, ਨਾ ਦੇਸੂਰਾ ਨੂੰ ਮਿਲਿਆ ਰਾਸ਼ਨ, ਤੇ ਰਾਸ਼ਨ ਮਿਲਦਾ ਰਿਹਾ ਮਾੜਾ ਮੋਟਾ ਤੇ ਪੈਸਾ ਨਹੀਂ ਮਿਲਿਆ।
ਕੋਈ ਹੁੰਦਾ ਮਾੜਾ ਮੋਟਾ ਜਿੰਨਾ ਵੀ ਆਂਦਾ ਮੰਨ ਲਓ ਰਾਸ਼ਨ ਤੇ ਰਾਸ਼ਨ ਤਾਂ ਮਿਲ ਹੀ ਜਾਂਦਾ ਹੈ। ਤੇ ਜੋ ਮੰਨ ਲਓ ਪੈਸਾ ਆਂਦਾ ਉਹ ਪੈਸਾ ਪਿੱਛਾ ਰੁਕ ਜਾਂਦਾ ਹੈ। ਜਿੰਨਾ ਨੂੰ ਮੰਨ ਲਓ ਜੋ ਫਸਲ ਜਿਹੜੀ ਬੀਜਣੀ ਹੈ, ਉਹ ਪਿੱਛੇ ਮੁੰਡਾ ਆਪਣਾ ਲਗਾ ਫਿਰਦਾ ਹੈ, ਉਹ ਪ੍ਰਾਹੁਣਾ ਆਪਣਾ। ਘੱਟ ਤੋਂ ਘੱਟ ਅੱਠ ਫੁੱਟ ਪਾਣੀ ਹੈ ਉਹਦੇ 'ਚ, ਹੋ ਸਕਦਾ ਨੌ ਵੀ ਹੋਵੇ ਤਾਂ। ਤੇ ਨੂੰ ਨਾਂ ਦੀ ਫਸਲ ਦਾ ਮਿਲਣਾ ਚਾਹੀਦਾ ਹੈ। ਇਹਦੇ 'ਚ ਕੋਈ ਝੋਨਾ ਨਹੀਂ ਬੀਜਣਾ, ਕੋਈ ਕਣਕ ਨਹੀਂ, ਕੋਈ ਪੱਠਾ ਅਗੈਰਾ ਬੈਰਾ ਕੁਛ ਨਹੀਂ ਬੀਜਣਾ ਇਹਦੇ 'ਚ। ਘੱਟ ਤੋਂ ਘੱਟ ਤਿੰਨ ਚਾਰ ਮਹੀਨੇ ਨਹੀਂ ਬੀਜਣਾ ਇਹਦੇ 'ਚ। ਸਰਕਾਰ ਨੂੰ ਇਹ ਅਪੀਲ ਕਰਦਾ ਕਿ ਨਾਂ ਦੇ ਵਾਸਤੇ ਜੋ ਵੀ ਮੰਨ ਲਓ ਫਸਲ ਜੋ ਵੀ ਉੱਤੋਂ ਮੰਨ ਲਓ ਰਾਸ਼ਨ ਆਂਦਾ, ਉਹਨਾਂ ਨੂੰ ਬਿਜਾਈ ਜਾਵੇ। ਜੇ ਆਬਲ ਮੰਨ ਲਓ ਨਹੀਂ ਬੀਜੀਂਦੀ ਤੇ ਇਹਦੇ ਕਣਕ ਦਿੱਤੀ ਜਾਵੇ।